ਦੋਸਤੋ, ਤੁਸੀਂ ਭੁੱਖ ਹੜਤਾਲਾਂ ਤੇ ਮਰਨ ਵਰਤ ਬਹੁਤ ਦੇਖੇ ਹੋਣਗੇ, ਪਰ ਜਿਸ ਤਰੀਕੇ ਦਾ ਮਰਨ ਵਰਤ ਮੈਂ ਤੁਹਾਨੂੰ ਦੱਸਣ ਜਾ ਰਿਹਾ, ਉਸ ਤਰੀਕੇ ਦਾ ਮਰਨ ਵਰਤ ਸ਼ਾਇਦ ਤੁਸੀਂ ਅੱਜ ਤੱਕ ਦੇਖਿਆ ਨਹੀਂ ਹੋਣਾ। ਇੱਕ ਮਰਨ ਵਰਤ ਸ਼ੁਰੂ ਹੋ ਰਿਹਾ, ਇੱਕ ਆਗੂ ਸ਼ੁਰੂ ਕਰ ਰਿਹਾ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਆਗੂ ਇਹ ਮਰਨ ਵਰਤ ਆਪਣੇ ਜਾਂ ਫਿਰ ਆਪਣੇ ਪਰਿਵਾਰ ਦੇ ਲਈ ਨਹੀਂ ਰੱਖ ਰਿਹਾ, ਬਲਕਿ ਕਿਸਾਨਾਂ ਦੇ ਲਈ ਰੱਖ ਰਿਹਾ, ਉਹ ਵੀ ਪੂਰੇ ਦੇਸ਼ ਦੇ ਕਿਸਾਨਾਂ ਦੇ ਲਈ। ਮੈਂ ਗੱਲ ਕਰ ਰਿਹਾ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ। ਡੱਲੇਵਾਲ 26 ਨਵੰਬਰ ਤੋਂ ਕਿਸਾਨੀ ਮੰਗਾਂ ਦੇ ਲਈ ਮਰਨ ਵਰਤ ਤੇ ਬੈਠ ਰਹੇ ਨੇ ਤੇ ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਇਸ ਦੇ ਲਈ ਡੱਲੇਵਾਲ ਨੇ ਪੂਰੀ ਤਿਆਰੀ ਕਰ ਲਈ ਹੈ। ਤਿਆਰੀ ਕਿਸ ਤਰ੍ਹਾਂ ਦੀ, ਉਹ ਤੁਹਾਨੂੰ ਦੱਸਦੇ ਹਾਂ। ਜਗਜੀਤ ਸਿੰਘ ਡੱਲੇਵਾਲ ਅੱਜ ਫਰੀਦਕੋਟ ਦੇ ਤਹਿਸੀਲਦਾਰ ਦੇ ਦਫ਼ਤਰ ਪਹੁੰਚਦੇ ਨੇ ਤੇ ਉੱਥੇ ਆਪਣੇ ਨਾਂ ਜੋ ਕੁਝ ਵੀ ਹੈ ਉਸ ਨੂੰ ਟਰਾਂਸਫਰ ਕਰਦੇ ਨੇ ਆਪਣੇ ਪਰਿਵਾਰ ਦੇ ਨਾਂ ਤੇ, ਯਾਨੀ ਕਿ ਜਿਹੜੀ ਵੀ ਜਾਇਦਾਦ ਜਾਂ ਜ਼ਮੀਨ ਜਗਜੀਤ ਸਿੰਘ ਡੱਲੇਵਾਲ ਦੇ ਆਪਣੇ ਨਾਂ ਆ, ਹੁਣ ਅੱਜ ਉਹਨਾਂ ਨੇ ਤਹਿਸੀਲਦਾਰ ਦੇ ਦਫ਼ਤਰ ਜਾ ਕੇ ਫਰੀਦਕੋਟ ਦੇ ਵਿੱਚ ਸਾਰੀ ਜ਼ਮੀਨ ਤੇ ਜਾਇਦਾਦ ਆਪਣੇ ਪੁੱਤ, ਆਪਣੀ ਨੂੰਹ ਤੇ ਆਪਣੇ ਪੋਤੇ ਦੇ ਨਾਂ ਲਿਖਾ ਦਿੱਤੀ ਹੈ। ਹੁਣ ਤੁਸੀਂ ਕਹੋਗੇ ਕਿ ਡੱਲੇਵਾਲ ਦੇ ਵੱਲੋਂ ਅਜਿਹਾ ਕਿਉਂ ਕੀਤਾ ਗਿਆ, ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਇਹ ਸੰਦੇਸ਼ ਦੇਣਾ ਚਾਹੁੰਦੇ ਨੇ ਕਿ ਉਹ ਇਹ ਮਰਨ ਵਰਤ ਕੋਈ ਦਿਖਾਵੇ ਦੇ ਲਈ ਨਹੀਂ ਕਰ ਰਹੇ, ਬਲਕਿ ਜੇਕਰ ਇਸ ਮਰਨ ਵਰਤ ਦੇ ਦੌਰਾਨ ਵੀ ਕੇਂਦਰ ਸਰਕਾਰ ਨੇ ਉਹਨਾਂ ਦੀ ਕੋਈ ਮੰਗ ਨਾ ਮੰਨੀ ਤਾਂ ਹੋ ਸਕਦਾ ਕਿ ਉਹਨਾਂ ਨੂੰ ਆਪਣੇ ਪ੍ਰਾਣ ਵੀ ਤਿਆਗਣੇ ਪੈ ਜਾਣ, ਤੇ ਜੇ ਪ੍ਰਾਣ ਤਿਆਗ ਤੇ ਤਾਂ ਉਸ ਤੋਂ ਪਹਿਲਾਂ ਬੇਹੱਦ ਜ਼ਰੂਰੀ ਹੁੰਦਾ ਹੈ ਕਿ ਜ਼ਮੀਨ ਜਾਇਦਾਦ ਦੀ ਰਜਿਸਟਰੀ ਆਪਣੇ ਕਿਸੇ ਪਰਿਵਾਰਕ ਮੈਂਬਰ ਦੇ ਨਾਂ ਤੇ ਪਹਿਲਾਂ ਹੀ ਕਰਾ ਦਿੱਤੀ ਜਾਵੇ। ਇਹੋ ਗੱਲ ਸੋਚ ਕੇ ਜਗਜੀਤ ਸਿੰਘ ਡੱਲੇਵਾਲ ਨੇ ਵੀ ਆਪਣੀ ਸਾਰੀ ਜ਼ਮੀਨ ਤੇ ਜਾਇਦਾਦ ਅੱਜ ਆਪਣੇ ਪੁੱਤਰ, ਆਪਣੀ ਨੂੰਹ ਤੇ ਆਪਣੇ ਪੋਤੇ ਦੇ ਨਾਂ ਲਿਖਾ ਦਿੱਤੀ ਹੈ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਸਾਨੀ ਅੰਦੋਲਨ 2 ਪਿਛਲੀ 13 ਫਰਵਰੀ ਤੋਂ ਲਗਾਤਾਰ ਚੱਲ ਰਿਹਾ। ਕੁਝ ਕਿਸਾਨ ਸ਼ੰਭੂ ਬਾਰਡਰ ਤੇ ਬੈਠੇ ਨੇ ਤੇ ਕੁਝ ਕਿਸਾਨ ਖਨੌਰੀ ਬਾਰਡਰ ਤੇ ਬੈਠੇ ਨੇ। ਦਰਅਸਲ ਤੁਹਾਨੂੰ ਵੀ ਪਤਾ ਹੈ ਕਿ ਪਹਿਲੇ ਕਿਸਾਨੀ ਅੰਦੋਲਨ ਦੇ ਤਰ੍ਹਾਂ ਹੀ ਕਿਸਾਨੀ ਅੰਦੋਲਨ 2 ਜਦੋਂ ਸ਼ੁਰੂ ਹੋਇਆ ਤਾਂ ਸਾਰੇ ਕਿਸਾਨ ਪੰਜਾਬ 'ਚੋਂ ਉੱਠ ਕੇ ਦਿੱਲੀ ਵੱਲ ਵਧ ਰਹੇ ਸੀ, ਪਰ ਉਹਨਾਂ ਨੂੰ ਹਰਿਆਣਾ ਪੁਲਿਸ ਤੇ ਪ੍ਰਸ਼ਾਸਨ ਤੇ ਸਰਕਾਰ ਦੇ ਵੱਲੋਂ ਹਰਿਆਣਾ ਦੇ ਬਾਰਡਰ ਤੇ ਹੀ ਰੋਕ ਲਿਆ ਗਿਆ। ਬਹੁਤ ਕੁਝ ਹੋਇਆ, ਅੱਥਰੂ ਗੈਸ ਚੱਲੇ, ਰਬੜ ਦੀਆਂ ਗੋਲੀਆਂ ਤੱਕ ਚੱਲੀਆਂ, ਨੌਜਵਾਨਾਂ ਦੀਆਂ ਜਾਨਾਂ ਤੱਕ ਵੀ ਗਈਆਂ, ਬਹੁਤ ਸਾਰੇ ਨੌਜਵਾਨ ਅੱਖਾਂ ਦੀ ਰੌਸ਼ਨੀ ਵੀ ਗਵਾ ਚੁੱਕੇ। ਪਰ ਇਸ ਦਰਮਿਆਨ ਹੁਣ ਤੱਕ ਨਵੰਬਰ ਮਹੀਨਾ ਹੋ ਗਿਆ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਤੇ ਆਖਿਰਕਾਰ ਇਸੇ ਗੱਲ ਨੂੰ ਧਿਆਨ ਦੇ ਵਿੱਚ ਰੱਖਦਿਆਂ ਥੋੜੇ ਦਿਨ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਨੇ ਐਲਾਨ ਕੀਤਾ ਸੀ ਕਿ ਉਹ ਹੁਣ 26 ਨਵੰਬਰ ਤੋਂ ਮਰਨ ਵਰਤ ਸ਼ੁਰੂ ਕਰ ਦੇਣਗੇ ਤੇ ਇਸੇ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਆਪਣਾ ਇਹ ਮਰਨ ਵਰਤ ਰੱਖਣ ਜਾ ਰਹੇ ਨੇ, ਜੋ ਕਿ ਕਿਸੇ ਦਿਖਾਵੇ ਦੇ ਲਈ ਨਹੀਂ ਹੋਊਗਾ, ਬਲਕਿ ਇਸ ਦਰਮਿਆਨ ਜੇਕਰ ਉਹਨਾਂ ਨੂੰ ਕੁਝ ਹੁੰਦਾ ਵੀ ਹੈ ਤਾਂ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਆਪਣੇ ਸਾਰੇ ਇੰਤਜ਼ਾਮ ਕਰ ਲਏ ਨੇ, ਯਾਨੀ ਕਿ ਆਪਣੇ ਨਾਂ ਤੇ ਜਿਹੜੀ ਜਾਇਦਾਦ ਤੇ ਜ਼ਮੀਨ ਸੀ ਉਸ ਨੂੰ ਆਪਣੇ ਪਰਿਵਾਰ ਦੇ ਨਾਂ ਤੇ ਟਰਾਂਸਫਰ ਅੱਜ ਕਰ ਦਿੱਤਾ ਗਿਆ। ਹੁਣ ਦੇਖਣਾ ਇਹ ਹੈ ਕਿ ਡੱਲੇਵਾਲ ਇਹ ਭੁੱਖ ਹੜਤਾਲ ਜਾਂ ਮਰਨ ਵਰਤ ਹੈ ਜਿਹੜਾ ਉਹ ਸ਼ੁਰੂ ਕਰਨਗੇ, ਕਿੰਨੇ ਕੁ ਦਿਨ ਦੇ ਵਿੱਚ ਕੇਂਦਰ ਸਰਕਾਰ ਤੇ ਇਸ ਦਾ ਅਸਰ ਪੈਂਦਾ ਹੈ, ਪੈਂਦਾ ਵੀ ਹੈ ਜਾਂ ਨਹੀਂ ਪੈਂਦਾ, ਜਾਂ ਜਿਸ ਤਰੀਕੇ ਨਾਲ ਡੱਲੇਵਾਲ ਸੋਚ ਕੇ ਗਏ ਨੇ ਕਿ ਸ਼ਾਇਦ ਹੀ ਉਹ ਹੁਣ ਵਾਪਸ ਜਿਉਂਦੇ ਪਰਤਣ, ਤੇ ਇਸ ਕਰਕੇ ਇਹ ਵੀ ਹੋ ਸਕਦਾ ਹੈ ਕਿ ਸ਼ਾਇਦ ਕਿਤੇ ਨਾ ਕਿਤੇ ਇਹ ਵੀ ਡਰ ਸਾਨੂੰ ਮਹਿਸੂਸ ਕਰਨਾ ਚਾਹੀਦਾ ਕਿ ਕਿਧਰੇ ਇਸ ਮਰਨ ਵਰਤ ਦੇ ਨਾਲ ਅਸੀਂ ਆਪਣਾ ਇੱਕ ਚੰਗਾ ਕਿਸਾਨ ਆਗੂ ਨਾ ਖੋ ਬੈਠੀਏ।